ਨੂੰ ਲੈ ਕੇ ਜੇ ਗੱਲ ਕਰੀਏ, ਤਿਆਰੀਆਂ ਪੂਰੇ ਭਾਰਤ ਦੇ ਵਿੱਚ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ ਤੇ ਅ, ਗੱਲ ਕਰੀਏ ਤਾਂ ਪਹਿਲਾਂ ਇਹ ਜਿਹੜਾ ਛੱਠ ਪੂਜਾ ਦੀ ਜਿਹੜੀ ਅ, ਪੂਜਾ ਹੈ, ਇਹ ਬਿਹਾਰ ਤੋਂ ਸਟਾਰਟ ਹੋਈ ਸੀ। ਸੋ ਬਿਲਕੁਲ ਹੁਣ ਜਿਹੜੀ ਪੰਜਾਬ ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਤੇ ਸਨਾਤਨੀ ਧਰਮ ਦੇ ਵਿੱਚ ਇਹ ਸਭ ਤੋਂ ਵੱਡਾ ਮਹਾਪਰਵ ਕਿਹਾ ਜਾਂਦਾ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਅ, ਨਹਿਰ ਦੇ ਉੱਪਰ ਮੌਜੂਦ ਆ। ਸੋ ਜਿਹੜੀ ਸੰਗਤ ਆ, ਉਹ ਇਸ ਜਗ੍ਹਾ ਤੋਂ ਉੱਪਰ ਆਉਣੀ ਸ਼ੁਰੂ ਹੋ ਗਈ। ਜਿਹੜੇ ਅ, ਜਿਹੜੇ ਹੈਗੇ ਨੇ, ਗੱਲਬਾਤ ਉਹਨਾਂ ਨਾਲ ਜਿਹੜੀ ਜ਼ਰੂਰ ਕਰਾਂਗੇ, ਜਿਹੜੇ ਟਰਸਟੀ ਦੇ ਜਿਹੜੇ ਅਹੁਦੇਦਾਰ ਨੇ, ਗੱਲਬਾਤ ਜਿਹੜੀ ਜ਼ਰੂਰ ਕਰਾਂਗੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜਿਹੜੇ ਸ਼ਰਧਾਲੂ ਨੇ ਵੱਡੀ ਮਾਤਰਾ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਪਹੁੰਚੇ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜੀ ਇਹ ਪੂਜਾ ਇਸ ਜਗ੍ਹਾ ਦੇ ਉੱਪਰ ਹੁੰਦੀ ਹੈ ਤੇ ਕਿਹਾ ਜਾਂਦਾ ਤਿੰਨ ਦਿਨ ਜਿਹੜਾ ਇਹ ਮਹਾਪਰਵ ਹੈ ਉਹ ਚੱਲਦਾ ਹੈ। ਸੋ ਅ, ਸਨਾਤਨੀਆਂ ਦੇ ਵਿੱਚ ਬੜਾ ਹੀ ਉਤਸ਼ਾਹ ਹੁੰਦਾ ਹੈ ਕਿਉਂਕਿ ਸਾਲ ਬਾਅਦ ਇਹ ਜਿਹੜਾ ਤਿਉਹਾਰ ਆਉਂਦਾ ਤੇ ਅ, ਪਹਿਲਾਂ ਇਹ ਬਿਹਾਰ ਤੋਂ ਸਟਾਰਟ ਹੋਇਆ ਸੀਗਾ। ਸੋ ਹੁਣ ਪੰਜਾਬ ਦੇ ਵਿੱਚ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ। ਜਿਹੜੇ ਅ, ਮੈਂਬਰ ਨੇ, ਉਹਨਾਂ ਜਿਹੜੀ ਗੱਲਬਾਤ ਆ ਜਿਹੜੀ ਜ਼ਰੂਰ ਕਰ ਰਹੇ ਨੇ। ਅ, ਸਰ, ਅ, ਕੀ ਕਹਿਣਾ ਚਾਹੋਗੇ, ਜਿਹੜੀ ਇਹ ਪੂਜਾ ਪਹਿਲਾਂ ਬਿਹਾਰ ਦੇ ਵਿੱਚ ਚੱਲਦੀ ਸੀ, ਹੁਣ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਹੀ ਨਹੀਂ, ਪੂਰੇ ਪ- ਭਾਰਤ ਦੇ ਵਿੱਚ ਚੱਲਦੀ ਹੈ?
ਪੂਰੇ ਦੇਸ਼ ਦੇ ਪੂਰੇ ਦੇਸ਼ ਵਿਦੇਸ਼ 'ਚ ਹੀ ਮਨਾਇਆ ਜਾਂਦਾ ਵਾ ਇਹ ਮਹਾ- ਇਹ ਸਾਡਾ ਮਹਾਪਰਵ ਆ।
ਜੀ।
ਠੀਕ ਹੈ ਜੀ, ਇਹ ਪੂਰੇ ਦੇਸ਼ ਵਿਦੇਸ਼ 'ਚ ਆਪਣਾ ਮਤਲਬ ਮਹਾਪਰਵ ਮਨਾਇਆ ਜਾਂਦਾ ਵਾ। ਛੱਤੀ ਘੰਟੇ ਦਾ ਤੇ ਮਤਲਬ ਛੱਤੀ ਘੰਟੇ ਦਾ ਸਾਡੀ ਮਾਵਾਂ ਭੈਣਾਂ ਜਿੰਨੀਆਂ ਵੀ ਹੁੰਦੀਆਂ ਨੇ, ਪਾਣੀ ਪਾਣੀ 'ਚ ਜਾਂ ਮਤਲਬ ਭੁੱਖੇ ਭੁੱਖੇ ਪਿਆਸੇ ਮਤਲਬ ਇਹ ਵਰਤ ਰੱਖਦੀਆਂ ਨੇ।
ਹੂੰ ਇਹ ਸਭ ਤੋਂ ਵੱਡਾ ਮਹਾਪਰਵ ਹੈ।
ਸਾਡਾ ਸਨਾਤਨੀਆਂ ਦਾ ਸਭ ਤੋਂ ਵੱਡਾ ਮਹਾਪਰਵ ਆ। ਆਪਣੇ ਦਿੱਲੀ ਸ਼ਹਿ ਦਿੱਲੀ ਸ਼ਹਿਰ 'ਚ, ਬਿਹਾਰ ਹੋ ਗਿਆ, ਯੂਪੀ ਹੋ ਗਿਆ, ਦੋ ਦਿਨ ਦੀ ਛੁੱਟੀਆਂ ਦਿੱਤੀਆਂ ਹੋਈਆਂ ਨੇ।
ਅੱਛਾ ਜੀ।
ਦੋ ਦਿਨ ਦੀ ਛੁੱਟੀਆਂ ਕਰਤੀਆਂ ਐਲਾਨ। ਆਪਣਾ ਰੇਖਾ ਗੁਪਤਾ ਜੀ ਦਿੱਲੀ 'ਚ ਹੈਗੇ ਨੇ, ਮਤਲਬ ਆਪਣੇ ਐਮ ਉਹ ਐਮ ਪੀ ਨੇ, ਆਪਣੇ ਸੀ ਐਮ ਸੀ ਐਮ ਨੇ, ਉਹਨਾਂ ਨੇ ਪੂਰਾ ਐਲਾਨ ਆਪਣੇ ਯਮੁਨਾ ਨਦੀ ਪੂਰਾ ਸਾਫ਼ ਕਰਾਤਾ ਇਸ ਵਾਰੀ, ਮਤਲਬ ਆਪਣੇ ਇਹ ਬੀਜੇਪੀ ਸਰਕਾਰ ਹੋਈ ਤਾਂ ਕਰਕੇ, ਠੀਕ ਹੈ।
ਹੂੰ ਹੂੰ
ਇੱਥੇ ਸਾਨੂੰ ਮਤਲਬ ਇੱਥੇ ਵੀ ਸਾਨੂੰ ਮਤਲਬ ਬੜੀ ਮਤਲਬ ਸਹੂਲਤਾਂ ਨੇ ਮਤਲਬ ਮੁਹੱਈਆ ਕਰਾਇਆ ਵਾ ਸਾਰਾ ਕੁਝ, ਮਤਲਬ ਓਕੇ। ਪਹਿਲਾਂ ਮਤਲਬ ਦਿੱਕਤਾਂ ਆ ਰਹੀਆਂ ਨੇ, ਦਿੱਕਾ ਦਿੱਕਤ ਆ ਰਹੀ ਸੀਗੀਆਂ ਆਪਣਾ, ਪਰ ਅਸੀਂ ਗਏ, ਸਾਰਿਆਂ ਕੋਲ ਬੈਠੇ ਬੁੱਠੇ, ਸਾਰਾ ਮਤਲਬ ਸਾਡੇ ਕੋਲ ਮੁਹੱਈਆ ਕਰਾਇਆ ਗਿਆ। ਹਾਂ ਵੀ ਸਾਡੇ ਨਾਲ ਐਸ ਐਚ ਓ ਸਾਹਿਬ ਵੀ ਸਾਰੇ ਮਤਲਬ ਖੜ੍ਹੇ, ਸਭ ਪ੍ਰਸ਼ਾਸਨ ਵੀ ਸਾਰਾ ਖੜ੍ਹਿਆ ਸਾਡੇ ਨਾਲ ਅਤੇ ਹੋਰ ਸਾਡੇ ਐਸ।
ਅੱਛਾ, ਜੇ ਗੱਲ ਕਰੀਏ ਪੰਜਾਬ ਦੇ ਜਿਹੜੇ ਲੋਕ ਨੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ, ਪਰ ਛੱਟੀ ਦੀ ਪੂਜਾ ਹੁੰਦੀ ਕੀ ਹੈ? ਕਿਉਂਕਿ ਬਿਹਾਰ ਤੋਂ ਜਿਹੜੀ ਛੱਟੀ ਦੀ ਪੂਜਾ ਸਟਾਰਟ ਹੋਈ ਸੀ, ਅੱਜ ਪ- ਪੰਜਾਬ ਦੇ ਵਿੱਚ ਅ, ਸਾਰੇ ਜ਼ਿਲ੍ਹਿਆਂ ਵਿੱਚ ਕੀਤੀ ਜਾਂਦੀ ਹੈ। ਛੱਟੀ ਦੀ ਪੂਜਾ ਹੈ ਕੀ ਹੈ, ਜ਼ਰੂਰ ਜਿਹੜਾ ਸੰਗਤ ਦੱਸਿਆ ਜਾਵੇ।
ਇਹ ਨਿਰਜਲਾ ਵਰਤ ਹੈ, ਛੱਤੀ ਘੰਟੇ ਦਾ, ਬਿਲਕੁਲ ਕੋਈ ਅੰਨ ਨੂੰ ਮਤਲਬ ਨਹੀਂ ਉਹ ਕਰਦੇ।
ਹੂੰ
ਤੇ ਆਪਣਾ ਹੁਣ ਦੇ ਟਾਈਮ ਜਿੱਦਾਂ ਤੁਸੀਂ ਦੇਖ ਰਹੇ ਹੋ, ਸੰਗਤ ਹਲੇ ਆ ਰਹੀ ਹੈ ਉਰੇ, ਤੇ ਇਹਨਾਂ ਨੇ ਮਤਲਬ ਸੂਰਜ ਅਸਤ ਹੋਣ ਤੱਕ ਪਹਿਲਾਂ ਤੱਕ ਇਹਨਾਂ ਨੇ ਪਾਣੀ ਦੇ ਵਿੱਚ ਖੜ੍ਹ ਕੇ ਸੂਰਜ ਦੇਵਤਾ ਦੀ ਪੂਜਾ ਕਰਨੀ।
ਅੱਛਾ ਜੀ।
ਹਾਂਜੀ, ਤੇ ਛੱਤੀ ਘੰਟੇ ਬਿਨਾਂ ਕੋਈ ਨਾ ਪਾਣੀ ਤੱਕ ਵੀ ਨਹੀਂ ਇਹਦੇ 'ਚ ਪੀਂਦੇ ਹੈਗੇ।
ਹੂੰ ਇਹ ਜੇ ਗੱਲ ਕਰੀਏ, ਕਿਹਾ ਜਾਂਦਾ ਸਵੇਰੇ ਤੜਕੇ ਸਾਰ ਵੀ ਤਿੰਨ ਵਜੇ ਖੜੇ ਹੁੰਦੇ ਨੇ।
ਹਾਂਜੀ। ਹਾਂ, ਤਿੰਨ ਵਜੇ ਨਹੀਂ, ਚਾਰ ਵਜੇ ਆਉਣਾ ਸ਼ੁਰੂ ਹੋ ਜਾਂਦੇ ਆ। ਜਦੋਂ ਤੱਕ ਇਹ ਸੂਰਜ ਦੇਵਤਾ ਉੱਗਦੇ ਆ, ਉਦੋਂ ਤੱਕ ਇਹ ਪਾਣੀ ਦੇ ਵਿੱਚ ਹੀ ਖੜ੍ਹੇ ਹੁੰਦੇ।
ਅੱਛਾ, ਪ੍ਰਸ਼ਾਸਨ ਦੇ ਇੰਤਜ਼ਾਮ ਕਿਹੋ ਜਿਹੇ? ਕਿਉਂਕਿ ਗੱਲ ਕਰੀਏ ਤਾਂ ਪ੍ਰਸ਼ਾਸਨ ਦੇ ਉੱਪਰ ਕਈ ਵਾਰ ਸਵਾਲ ਖੜੇ ਹੁੰਦੇ, ਪਰ ਇਸ ਵਾਰ ਇੰਤਜ਼ਾਮ ਕਿਹੋ ਜਿਹੇ ਹੈ?
ਸਾਨੂੰ ਪੂਰਾ ਸਹਿਯੋਗ ਆ ਤੇ ਪਿੰਡ ਦੇ ਜਿਹੜੇ ਸਰਪੰਚ ਨੇ ਇੰਦਰਜੀਤ, ਉਹਨਾਂ ਨੇ ਪੂਰਾ ਸਹਿਯੋਗ ਦਿੱਤਾ, ਪੰਚਾਇਤ ਮੈਂਬਰ ਨੇ, ਸਾਰਿਆਂ ਨੇ ਵਧੀਆ ਸਹਿਯੋਗ ਦਿੱਤਾ। ਕਹਿੰਦਾ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਕੋਈ ਜੇ ਦਿੱਕਤ ਆਉਂਦੀ ਆ, ਕੋਈ ਪਰੇਸ਼ਾਨੀ ਆਉਂਦੀ, ਸਾਨੂੰ ਫੋਨ ਕਰੋ, ਅਸੀਂ ਤੁਹਾਡੇ ਨਾਲ ਪੂਰਾ ਖੜ੍ਹੇ ਹਾਂ, ਸਹਿਯੋਗ ਆ ਸਾਡਾ ਪੂਰਾ।
ਹੂੰ ਅੱਛਾ, ਲੱਗਦਾ ਹੈ ਪਹਿਲਾਂ ਜਿਹੜੇ ਬਿਹਾਰ ਦੇ ਲੋਕ, ਯੂਪੀ ਦੇ ਲੋਕ ਛੱਟ ਛੱਟੀ ਮਈਆ ਦੀ ਪੂਜਾ ਕਰਦੇ ਸੀ, ਤੇ ਹੁਣ ਜਿਹੜੇ ਪੰਜਾਬ ਦੇ ਜਿਹੜੇ ਪੰਜਾਬੀ ਨੇ ਉਹ ਵੀ ਕਰ ਰਹੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਜਿਹੜਾ ਮਹਾਪਰਵ ਹੈ ਇਹ ਸਨਾਤਨੀਆਂ ਦਾ ਜਿਹੜਾ ਮੰਨਿਆ ਜਾਂਦਾ ਹੈ।
ਇੱਥੇ ਪਹਿਲੀ ਗੱਲ ਤਾਂ ਬੜੇ ਲੋਕਾਂ ਨੇ ਅਫਵਾਹ ਉਡਾਈ ਆ ਕਿ ਪਿੰਡ ਵਾਲੇ ਕਰਨ ਨਹੀਂ ਦੇ ਰਹੇ ਆ ਪੂਜਾ ਆਪਣੀ, ਪਰ ਇਹੋ ਜਿਹੀ ਕੋਈ ਗੱਲ ਨਹੀਂ ਆ, ਇਹ ਗਲਤ ਅਫਵਾਹਾਂ ਨੇ। ਸਾਰਿਆਂ ਨੂੰ ਇੱਥੇ ਵੱਧ ਚੜ੍ਹ ਕੇ ਆਉਣਾ ਚਾਹੀਦਾ ਹੈਗਾ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਆ। ਪਹਿਲੀ ਗੱਲ ਤਾਂ ਇਹ ਸੁਣ ਲਓ, ਨਾਲੇ ਪਿੰਡ ਵਾਲੇ ਪੂਰਾ ਸਹਿਯੋਗ ਦੇ ਰਹੇ ਆ, ਇਹੋ ਜਿਹੀ ਕੋਈ ਗੱਲ ਨਹੀਂ ਆ। ਇਹ ਅਫਵਾਹਾਂ 'ਤੇ ਨਾ ਜਾਓ ਅਤੇ ਆਪਣਾ ਇੱਥੇ ਪਾ ਆ ਕੇ ਆਪਣਾ ਪੂਜਾ ਕਰੋ।
ਅੱਛਾ, ਗੱਲ ਕਰੀਏ ਪ੍ਰਸ਼ਾਸਨ ਵੱਲੋਂ ਬੜੇ ਪੁਖਤਾ ਇੰਤਜ਼ਾਮ ਕੀਤੇ, ਭਾਵੇਂ ਰੇਲਵੇ ਸਟੇਸ਼ਨ ਦੀ ਗੱਲ ਕਰ ਲਈਏ, ਉਸ ਜਗ੍ਹਾ ਦੇ ਉੱਪਰ ਟੈਂਟ ਵਗੈਰਾ ਵੀ ਲੱਗੇ ਹੋਏ ਨੇ। ਖਾਸ ਤੌਰ ਤੇ ਜਿਹੜਾ ਇੰਤਜ਼ਾਮ ਹੈ ਕੀਤਾ ਗਿਆ, ਕਿਸ ਤਰੀਕੇ ਨਾਲ ਦੇ ਦਿਓ ਤੁਸੀਂ?
ਨਹੀਂ, ਵਧੀਆ ਇੰਤਜ਼ਾਮ ਹੈਗੇ ਆ। ਦੇਖੋ, ਇਸ ਚੀਜ਼ ਨੂੰ ਲੈ ਕੇ ਪੂਰੇ ਵਰਲਡ ਦੇ ਵਿੱਚ ਇਹ ਚੀਜ਼ ਮਨਾਈ ਜਾਂਦੀ ਆ, ਤਾਂ ਪ੍ਰਸ਼ਾਸਨ ਦੇ ਵੀ ਬਹੁਤ ਵਧੀਆ ਇੰਤਜ਼ਾਮ ਹੈਗੇ ਆ।
ਹੂੰ
ਆਪਣੇ ਇੱਥੇ ਵੀ ਮੈਂ ਢੈਪੀ ਦੀ ਗੱਲ ਕਰਾਂ, ਜੋਧਾਵਾਲ ਦਾ ਬਹੁਤ ਵਧੀਆ ਇੰਤਜ਼ਾਮ ਆ ਪ੍ਰਸ਼ਾਸਨ ਦਾ ਵੀ।
ਹੂੰ ਅੱਛਾ, ਇਹ ਜਿਹੜੀ ਪੂਜਾ ਕਿੰਨੇ ਦਿਨ ਚੱਲੂਗੀ?
ਠੀਕ ਹੈ ਜੀ।
ਕੁਝ ਜਿਵੇਂ ਅੱਜ ਕਿਹਾ ਜਾ ਰਿਹਾ ਦੂਸਰਾ ਦਿਨ ਹੈ, ਸ਼ਾਮ ਨੂੰ ਵੀ ਕੀਤਾ ਜਾਊਗਾ, ਸਵੇਰੇ ਵੀ ਹੋਊਗੀ ਪੂਜਾ?
ਅੱਜ ਸਵੇਰੇ ਸ ਚੱਲੂਗੀ, ਸੂਰਜ ਉਦੇ ਤੱਕ ਚੱਲੂਗੀ।
ਸਵੇਰੇ ਚੜੇਗਾ, ਹਾਂ।
ਸ- ਜਦੋਂ ਸੂਰਜ ਉਦੇ ਹੁੰਦਾ, ਹਾਂ, ਚੜ੍ਹੇ ਉਹ ਤੋਂ ਉਦੋਂ ਤੱਕ ਹੁੰਦੀ ਆ।
ਅੱਛਾ, ਉਹ ਤੱਕ ਹੁੰਦੀ।
ਸੂਰਜ ਆਪਣਾ ਅਰਘ ਉਰਘ ਦੇ ਕੇ ਲੋਕ ਆਪਣੇ ਘਰੇ ਜਾਣਗੇ, ਪੂਜਾ ਕਰਨਗੇ ਜਾ ਕੇ।
ਹੂੰ ਅੱਛਾ, ਪਾਣੀ ਦੇ ਵਿੱਚ ਕਿੰਨਾ ਸਮਾਂ ਖੜਿਆ ਜਾਂਦਾ?
ਜਦੋਂ ਆਪਣਾ ਸਵੇਰੇ ਆਪਣੇ ਚਾਰ ਤਿੰਨ ਚਾਰ ਘੰਟੇ ਖੜੇ ਜਾਂਦੇ, ਸੂਰਜ ਉਹ ਆਪਣਾ ਚਾਰ ਪੰਜ ਵਜੇ ਖੜ ਜਾਂਦੇ ਆ, ਸੂਰਜ ਉਦੇ ਸੂਰਜ ਉਦੋਂ ਤੱਕ ਖੜੇ ਹੁੰਦੇ ਆ।
ਸੋ ਬਿਲਕੁਲ ਜਿਹੜੀ ਤਸਵੀਰ ਇੱਧਰ ਵੀ ਤੁਹਾਨੂੰ ਜਿਹੜੀ ਜ਼ਰੂਰ ਦਿਖਾਵਾਂਗੇ, ਜਿਹੜੀ ਇਸ ਜਗ੍ਹਾ ਦੇ ਉੱਪਰ ਜਿਹੜੀ ਪੂਜਾ ਹੁੰਦੀ ਹੈ ਤੇ ਜਿਹੜੇ ਪ੍ਰਵਾਸੀ ਨੇ, ਸੋ ਜਿਹੜੇ ਭਗਤ ਨੇ ਇਸ ਜਗ੍ਹਾ ਦੇ ਉੱਪਰ ਵੱਡੀ ਮਾਤਰਾ ਦੇ ਵਿੱਚ ਪਹੁੰਚ ਰਹੇ ਹੈ। ਸੋ ਸਾਹਮਣੇ ਇਸ ਜਗ੍ਹਾ ਦੇ ਉੱਪਰ ਜਿਹੜੀ ਪੂਜਾ ਹੋਵੇਗੀ, ਵਿਸ਼ਾਲ ਛੱਟ ਮਹਾਪਰਵ। ਸੋ ਜੈ ਮਾਂ ਚਿੰਤ ਚਿੰਤਪੁਰਨੀ ਜਿਹੜੀ ਸੁਸਾਇਟੀ ਪਿੰਡ ਫੁੱਲਾਂਵਾਲ ਦੇ ਜਿਹੜਾ ਇਹ ਪ੍ਰੋਗਰਾਮ ਉਹ ਕੀਤਾ ਜਾ ਰਿਹਾ। ਸੋ ਬਿਲਕੁਲ ਪੰਡਿਤ ਜੀ ਆਜੋ ਇੱਕ ਮਿੰਟ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜਿਹੜਾ ਸੰਗਤ ਦੇ ਵਿੱਚ ਜਿਹੜਾ ਕਾਫੀ ਉਤਸ਼ਾਹ ਉਹ ਪਾਇਆ ਜਾ ਰਿਹਾ ਤੇ ਇਸ ਜਗ੍ਹਾ ਦੇ ਉੱਪਰ ਜਿਹੜੀ ਸਟੇਜ ਹੈ, ਸਟੇਜ ਵੀ ਲਗਾਈ ਜਾ ਰਹੀ। ਪੰਡਿਤ ਜੀ, ਕਿਸ ਤਰੀਕੇ ਨਾਲ ਦੇ ਦਿਓ, ਜੇ ਗੱਲ ਕਰੀਏ ਕਾਫੀ ਜਿਹੜਾ ਉਤਸ਼ਾਹ ਸੰਗਤ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਤੇ ਇੰਤਜ਼ਾਮ ਕਿਹੋ ਜਿਹਾ ਤੇ ਸੰਗਤ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ?
आज बड़ा ही शुभ दिन है। माता छठ का जो पर्व है बड़े ही उत्साह से मनाया जाता है। इसमें लोगों को बड़ा ही उत्साह होता है कि आज चलो माँ छठ का जो दिन है बड़ी श्रद्धा और भाव से लोग भक्तजन बड़े श्रद्धा भाव से करते हैं।
ਹੂੰ ਇਹ ਜਿਹੜੀ ਪੰਡਿਤ ਜੀ ਜਿਹੜੀ ਪੂਜਾ ਕਿੰਨੇ ਦਿਨ ਚੱਲਦੀ ਹੈ?
ये पूजा कम से कम डेढ़ दिन चलती है, छत्तीस घंटे मान के चलो आप।
ਹੂੰ ਤੇ ਕਿਹਾ ਜਾਂਦਾ ਜਿਹੜਾ ਬੜਾ ਵੱਡਾ ਮਹਾਪਰਵ ਹੈ ਸਨਾਤਨੀਆਂ ਵਾਸਤੇ ਤੇ ਬੜਾ ਵੱਡਾ ਤਿਉਹਾਰ ਹੈ, ਬੜਾ ਹੀ ਅ, ਜੇ ਗੱਲ ਕਰੀਏ ਤਾਂ ਬੇਸਬਰੀ ਦੇ ਨਾਲ ਤਿਆਰ ਹੁੰਦਾ ਸਨਾਤਨੀਆਂ ਨੂੰ ਇਸ ਦਿਨ ਦਾ।
हाँ, ये हाँ मतलब एक साल बाद इसको हर साल ये आता है और ये कार्तिक के महीने शुक्ल पक्ष की छठी तिथि को आता है, तो लोगों में बड़ा ही उत्साह होता है कि चलो ये पर्व आ रहा है, बड़ी धूमधाम से इसको मनाते हैं।
ਸੋ ਬਿਲਕੁਲ ਅ, ਜਿਹੜੇ ਪੰਡਿਤ ਜੀ ਨੇ, ਪੰਡਿਤ ਜੀ ਨਾਲ ਗੱਲਬਾਤ ਕੀਤੀ ਹੈ। ਸੋ ਪਹਿਲਾਂ ਜਿਹੜੇ ਟਰਸਟੀ ਦੇ ਮੈਂਬਰ ਸੀ ਉਹਨਾਂ ਨਾਲ ਗੱਲਬਾਤ ਕੀਤੀ ਹੈ, ਸੰਗਤ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਇਹੀ ਕਹਿਣਾ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਪੁਖਤਾ ਇੰਤਜ਼ਾਮ ਨੇ ਉਹ ਕੀਤੇ ਗਏ ਨੇ, ਪਰ ਜਿਹੜੀਆਂ ਅਫਵਾਹਾਂ ਤੋਂ ਬਚੋ, ਕਿਉਂਕਿ ਕਈ ਲੋਕ ਜਿਹੜੇ ਅਫਵਾਹਾਂ ਫੈਲਾ ਰਹੇ ਕਿ ਅ, ਜਿਹੜਾ ਇਹ ਪ੍ਰੋਗਰਾਮ ਹੈ, ਜਿਹੜਾ ਛੱਟੀ ਮਈਆ ਦੀ ਜਿਹੜੀ ਪੂਜਾ ਹੈ ਉਹ ਅ, ਸੰਗਤਾਂ ਨੂੰ ਜਿਹੜਾ ਸ਼ਰਧਾਲੂ ਨਹੀਂ ਕੀਤੀ ਜਾ ਰਹੀ, ਪਰ ਜਿਹੜੀ ਅਫਵਾਹ ਫੈਲਾਈ ਜਾ ਰਹੀ, ਅਫਵਾਹ ਤੋਂ ਬਚੋ। ਪਰ ਸਨਾਤਨੀਆਂ ਦੇ ਵਿੱਚ ਜਿਹੜਾ ਉਤਸ਼ਾਹ ਬਹੁਤ ਹੈ, ਸੰਗਤ ਦੇ ਜਿਹੜਾ ਉਤਸ਼ਾਹ ਬਹੁਤ ਹੈ, ਇਹ ਪੂਜਾ ਦੀ ਜਿੱਥੇ ਜਿਸ ਜਗ੍ਹਾ ਦੇ ਉੱਪਰ ਪੂਜਾ ਹੋਣੀ ਹੈ ਉਹਨੂੰ ਵੀ ਬੜੇ ਹੀ ਵਧੀਆ ਤਰੀਕੇ ਨਾਲ ਜਿਹੜਾ ਸਜਾਵਟ ਹੈ ਉਹ ਕੀਤੀ ਗਈ ਹੈ। ਤੇ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਜਿਹੜੇ ਡੀਜੇ ਨੇ ਉਹ ਲਗਾਏ ਜਾ ਰਹੇ। ਸੋ ਸੰਗਤ ਦੇ ਵਿੱਚ ਉਤਸ਼ਾਹ ਹੈ, ਸੰਗਤ ਹਜ਼ਾਰਾਂ ਦੀ ਅ, ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਇਸ ਜਗ੍ਹਾ ਦੇ ਉੱਪਰ ਪਹੁੰਚ ਰਹੇ ਤੇ ਕਿਹਾ ਜਾ ਰਿਹਾ ਕਿ ਜਿਹੜਾ ਸੂਰਜ ਉਦੇ ਹੋਣ ਤੱਕ, ਕੱਲ ਸਵੇਰੇ ਸੂਰਜ ਸੂਰਜ ਜਿਹੜਾ ਉਦੇ ਹੋਣ ਤੱਕ ਜਿਹੜੀ ਪੂਜਾ ਹੈ ਉਹ ਚੱਲੇਗੀ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।